26/9/2022 ਦੇ ਵਿੱਚ ਬਾਪੂ ਜੀ ਸਾਡੇ ਕੋਲੇ ਆਏ। ਬਿਲਕੁਲ ਬਲਾਈਂਡ ਸੀ, ਦਿਖਦਾ ਨਹੀਂ ਸੀ, ਅਪਸੈਟ ਸੀਗੇ ਤੇ ਜ਼ਿੰਦਗੀ 'ਚ ਵੀ, ਕਿਉਂਕਿ ਜਦੋਂ ਆਪਣਾ ਕੋਈ ਭੈਣ ਭਰਾ ਕੋਈ ਆਪਣਾ ਨਾਲ ਹੀ ਨਾ ਹੋਵੇ, ਇੱਕ ਅੱਖਾਂ ਦੀ ਰੌਸ਼ਨੀ ਨਾ ਹੋਵੇ, ਸਿਰ ਤੇ ਛੱਤ ਨਾ ਹੋਵੇ, ਤਾਂ ਆਪਾਂ ਸਮਝ ਸਕਦੇ ਹਾਂ ਇਨਸਾਨ ਦੀ ਕਿੱਦਾਂ ਦੀ ਉਸ ਟਾਈਮ ਹਾਲਤ ਹੋਊਗੀ। ਹੁਣ ਇਸ ਇੱਕ ਅੱਖ ਤੋਂ ਇਹਨਾਂ ਨੂੰ ਨਜ਼ਰ ਆਉਂਦਾ, ਇੱਕ ਅੱਖ ਤਾਂ ਇਹਨਾਂ ਦੀ ਆਹ ਤਾਂ ਬਿਲਕੁਲ ਹੀ ਖਤਮ ਹੋਈ ਹੋਈ ਆ ਭਾਜੀ। ਹੁਣ ਇਹ ਰੇਹੜੇ ਦੇ ਉੱਤੇ ਲੈ ਕੇ ਪ੍ਰਸ਼ਾਦਾ ਅੰਦਰ ਜਾ ਰਹੇ ਨੇ ਕੋਠੇ ਤੇ ਉੱਪਰ, ਤਾਂ ਜਿੰਨੀ ਸੰਗਤ ਰਹਿੰਦੀ ਆ, ਕਰੀਬ 450 500 ਮੈਂਬਰ ਸਾਡਾ, ਉਹਨਾਂ ਨੂੰ ਹੁਣ ਉੱਪਰ ਉੱਥੇ ਪ੍ਰਸ਼ਾਦਾ ਛਕਾਇਆ ਜਾਣਾ। ਮੈਂ waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪ੍ਰਸ਼ਾਦੇ ਦੀ ਸੇਵਾ ਕਰ ਰਹੇ ਨੇ ਵੀਰ ਸਾਡੇ ਬਾਪੂ ਜੀ ਮਨਜੀਤ ਸਿੰਘ, ਯੂਪੀ ਕਹਿੰਦੇ ਅਸੀਂ ਇਹਨੂੰ, ਕਿਉਂਕਿ ਯੂਪੀ ਤੋਂ ਆਇਆ ਸੀ ਬਾਪੂ। ਇਹ ਯੂਪੀ ਖੇਤੀਬਾੜੀ ਕਰਦੇ ਸੀ, ਪਰਿਵਾਰ ਵੀ ਸੀ ਪਹਿਲਾਂ ਬਾਈ ਦਾ ਸਾਰਾ, ਪਰ ਹੁਣ ਪਿਛਲੇ 7-8 ਸਾਲਾਂ ਤੋਂ ਅੱਖਾਂ ਦੀ ਰੌਸ਼ਨੀ ਚਲੇ ਗਈ ਸੀ, ਬਿਲਕੁਲ ਅੱਖਾਂ ਤੋਂ ਬਲਾਈਂਡ ਹੋ ਗਿਆ ਸੀ ਬਾਪੂ, ਤੇ ਉੱਥੇ ਹੀ ਕਿਸੇ ਹੋਰ ਦੇ ਘਰ ਰਹਿ ਕੇ ਆਪਣਾ ਜੀਵਨ ਕੱਟ ਰਿਹਾ ਸੀ ਬਾਈ। ਤੇ ਜਦੋਂ ਸਾਡੇ ਕੋਲੇ ਇੱਥੇ ਲੈ ਕੇ ਆਏ, ਇੱਕ ਨੌਜਵਾਨ ਵੀਰ ਸੀ ਜਿਹੜਾ ਤੁਹਾਨੂੰ ਲੈ ਕੇ ਆਇਆ ਸੀ ਬਾਪੂ ਜੀ, ਉਹਨਾਂ ਦਾ ਕੀ ਨਾਂ ਸੀਗਾ?
ਉਹਦਾ ਨਾਂ ਸੀ ਸ਼੍ਰੀਕਾਂਤ।
ਸ਼੍ਰੀਕਾਂਤ, ਹਨਾ?
ਹਾਂਜੀ।
ਤੇ 26/9/2022 ਦੇ ਵਿੱਚ ਬਾਪੂ ਜੀ ਸਾਡੇ ਕੋਲੇ ਆਏ। ਬਿਲਕੁਲ ਬਲਾਈਂਡ ਸੀ, ਦਿਖਦਾ ਨਹੀਂ ਸੀ, ਸਿਹਤ ਵੱਲੋਂ ਵੀ ਬਹੁਤ ਅਪਸੈਟ ਸੀਗੇ ਤੇ ਜ਼ਿੰਦਗੀ 'ਚ ਵੀ, ਕਿਉਂਕਿ ਜਦੋਂ ਆਪਣਾ ਕੋਈ ਭੈਣ ਭਰਾ ਕੋਈ ਆਪਣਾ ਨਾਲ ਹੀ ਨਾ ਹੋਵੇ, ਇੱਕ ਅੱਖਾਂ ਦੀ ਰੌਸ਼ਨੀ ਨਾ ਹੋਵੇ, ਸਿਰ ਤੇ ਛੱਤ ਨਾ ਹੋਵੇ, ਤਾਂ ਆਪਾਂ ਸਮਝ ਸਕਦੇ ਹਾਂ ਇਨਸਾਨ ਦੀ ਕਿੱਦਾਂ ਦੀ ਉਸ ਟਾਈਮ ਹਾਲਤ ਹੋਊਗੀ। ਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਬਾਪੂ ਜੀ ਨੂੰ ਇੱਥੇ ਲੈ ਕੇ ਆਏ। ਉਹ ਵੀਰਾ ਵੀ ਸਾਡੇ ਕੋਲ ਇੱਥੇ ਮਹੀਨਾ ਸਵਾ ਮਹੀਨਾ ਨਾਲ ਹੀ ਰਿਹਾ, ਅੱਖਾਂ ਦੇ ਚੈੱਕਅਪ ਕਰਾਏ। ਕੈਂਪ ਲੱਗਿਆ ਹੋਇਆ ਸੀ ਉਦੋਂ ਸਾਡੇ ਛੋਟੇ ਭਰਾ ਵੀਰਿੰਦਰ ਸਿੰਘ ਗਰੇਵਾਲ ਤੇ ਸਰਬਜੀਤ ਸਿੰਘ ਗਰੇਵਾਲ ਦੀ ਯਾਦ ਦੇ ਵਿੱਚ, ਉੱਥੇ ਕੈਂਪ 'ਚ ਵੀ ਚੈੱਕਅਪ ਕਰਾਇਆ, ਤਾਂ ਡਾਕਟਰਾਂ ਨੇ ਬਾਪੂ ਜੀ ਨੂੰ ਮਨਾ ਕਰਤਾ ਸੀ ਵੀ ਇਹਨਾਂ ਦੀ ਅੱਖ ਦਾ ਇਲਾਜ ਨਹੀਂ ਹੋ ਸਕਦਾ। ਪਰ ਜਿਵੇਂ ਮਹਾਰਾਜ ਦੀ ਕਿਰਪਾ ਹੋਣੀ ਹੁੰਦੀ ਆ, ਅਸੀਂ ਇੱਕ ਡਾਕਟਰ ਨੂੰ ਦਿਖਾ, ਦੂਜੇ ਨੂੰ ਦਿਖਾ, ਤੀਜੇ ਨੂੰ ਦਿਖਾ, ਤਾਂ ਫਿਰ ਡਾਕਟਰ ਗੋਇਲ ਨੇ DMC ਦੇ ਵਿੱਚ, ਹੈ ਨਾ, ਉਹਨਾਂ ਨੇ ਫਿਰ ਇਹਨਾਂ ਦੀ ਜ਼ਿੰਮੇਵਾਰੀ ਲਈ ਤੇ ਉਹ ਕਹਿੰਦੇ ਟਾਈਮ ਲੱਗੂਗਾ, ਪਰ ਅੱਖ ਕੋਸ਼ਿਸ਼ ਕਰ ਸਕਦੇ ਆ ਵੀ 1% ਚਾਂਸ ਹੈਗਾ ਵਾ, ਬਿਲਕੁਲ ਜ਼ੀਰੋ ਨਹੀਂ ਹੋਇਆ ਹਜੇ।
ਹਾਂਜੀ,
ਤੇ ਅਸੀਂ ਆਖਿਆ ਵੀ ਕੋਈ ਗੱਲ ਨਹੀਂ ਡਾਕਟਰ ਸਾਹਿਬ, ਤੁਸੀਂ 1% ਵੀ ਇਹ ਚਾਂਸ ਲਵੋ, ਤੁਸੀਂ ਕੋਸ਼ਿਸ਼ ਤਾਂ ਕਰੀਏ ਆਪਾਂ। ਤਾਂ ਫਿਰ ਉਹਨਾਂ ਨੇ ਪਹਿਲਾਂ ਤਾਂ ਟਰੀਟਮੈਂਟ ਸ਼ੁਰੂ ਕੀਤਾ, ਦਵਾਈਆਂ ਵਗੈਰਾ ਦਿੰਦੇ ਰਹੇ। ਫਿਰ ਉਹਨਾਂ ਨੇ ਹੌਲੀ ਹੌਲੀ ਸਮਾਂ ਪਾ ਕੇ ਸਾਨੂੰ ਦੱਸਿਆ ਵੀ ਇਹਨਾਂ ਦੀ ਅੱਖ ਦੀ ਪੁਤਲੀ ਦਾ ਆਪਰੇਸ਼ਨ ਹੋ ਸਕਦਾ, ਪੁਤਲੀ ਪਾਉਣੀ ਪਊ। ਤੇ ਫਿਰ ਉਹਨਾਂ ਨੇ ਇਹਨਾਂ ਦੀ ਅੱਖ ਦੀ ਪੁਤਲੀ ਦਾ ਆਪਰੇਸ਼ਨ ਕੀਤਾ।
ਤੇ ਅੱਖ ਸਿਉਂਤੀ ਉੱਪਰੋਂ ਉਹਨਾਂ ਨੇ ਆਪਰੇਸ਼ਨ ਕਰਕੇ, ਤੇ ਉਹਨਾਂ ਨੇ ਕਿਹਾ ਸੀਗਾ ਵੀ ਆਪਣੇ ਆਪ ਖੁੱਲੂਗੀ ਥੋੜ੍ਹੀ ਥੋੜ੍ਹੀ ਕਰਕੇ ਤੇ waheguru ਕਿਰਪਾ ਕਰਨਗੇ, ਜਿਵੇਂ ਜਿਵੇਂ ਖੁੱਲੂਗੀ ਤੇ ਇਹਨੂੰ ਦਿਖਣ ਲੱਗ ਜਾਊਗਾ। ਇੱਦਾਂ ਹੀ ਫਿਰ ਬਾਪੂ ਜੀ ਨੂੰ ਛੁੱਟੀ ਕਰਾ ਕੇ ਅਸੀਂ ਇੱਥੇ ਲੈ ਆਏ। ਇੱਕ ਦਿਨ, 2 ਦਿਨ, 3 ਦਿਨ, ਦੂਏ ਤੀਏ ਦਿਨ ਬਾਅਦ ਹੌਲੀ ਹੌਲੀ ਚੌਥੇ ਦਿਨ ਬਾਅਦ ਅੱਖ ਦਾ ਮਾੜਾ ਜਿਹਾ ਟਾਂਕਾ ਖੁੱਲ੍ਹ ਗਿਆ, ਮਾੜਾ ਮਾੜਾ ਦਿਖਣ ਲੱਗ ਗਿਆ ਸੀ, ਹੈ ਨਾ ਜੀ? ਫਿਰ ਹੋਰ, ਫਿਰ ਹੋਰ। ਹੁਣ ਇਸ ਇੱਕ ਅੱਖ ਤੋਂ ਇਹਨਾਂ ਨੂੰ ਨਜ਼ਰ ਆਉਂਦਾ। ਇੱਕ ਅੱਖ ਤਾਂ ਇਹਨਾਂ ਦੀ ਆਹ ਤਾਂ ਬਿਲਕੁਲ ਹੀ ਖਤਮ ਹੋਈ ਹੋਈ ਆ ਬਚਪਨ ਤੋਂ ਹੀ, ਪਹਿਲਾਂ ਤੋਂ ਹੀ। ਆਹ ਅੱਖ ਆ ਇਕੱਲੀ ਇਹਨਾਂ ਦੀ, ਤੇ ਇਹ ਅੱਖ ਅੱਧੀ ਇੱਧਰੋਂ ਬੰਦ ਆ, ਅੱਧੀ ਇੱਧਰੋਂ ਬੰਦ ਆ, ਸੈਂਟਰ ਚੋਂ ਹੀ ਖੁੱਲ੍ਹੀ ਆ ਉਨੀ ਕੁ, ਕਿਉਂਕਿ ਜਿਹੜੀ ਪੁਤਲੀ ਪਾਈ ਆ ਨਾ, ਉਹ ਕਿਸੇ ਰੱਬ ਰੂਪੀ ਬੰਦੇ ਨੇ ਆਪਦੀਆਂ ਅੱਖਾਂ ਦਾਨ ਕੀਤੀਆਂ ਹੋਣੀਆਂ ਕਿਤੇ, ਤੇ ਉਹ ਦਾਨ ਕੀਤੀ ਹੋਈ ਅੱਖ ਫਿਰ ਬਾਪੂ ਦੇ ਪਾਈ ਗਈ ਤੇ ਅੱਜ ਇਹਨੂੰ ਦਿਖਣ ਲੱਗ ਗਿਆ। ਦੇਖੋ, ਜਿਹੜਾ ਕਿ 8 ਸਾਲਾਂ ਤੋਂ ਬਿਲਕੁਲ ਬਲਾਈਂਡ ਸੀਗਾ। ਤੇ 2022 'ਚ ਬਾਪੂ ਸਾਡੇ ਕੋਲੇ ਆਉਂਦੇ ਆ ਤੇ 2023 ਦੇ ਵਿੱਚ ਇਹਨਾਂ ਦੀ ਸਰਜਰੀ ਹੁੰਦੀ ਆ, ਇਹਨਾਂ ਨੂੰ ਦਿਖਣ ਲੱਗਦਾ। ਤੇ 2024, 2025, ਹੁਣ 2 ਸਾਲ ਤੋਂ ਉੱਪਰ ਸਮਾਂ ਹੋ ਗਿਆ, ਇਹ ਸਾਡੇ ਕੋਲ ਇੱਥੇ ਸੇਵਾ ਕਰਾ ਰਹੇ ਨੇ। ਹੁਣ ਇਹ ਰੇਹੜੇ ਦੇ ਉੱਤੇ ਲੈ ਕੇ ਪ੍ਰਸ਼ਾਦਾ ਅੰਦਰ ਜਾ ਰਹੇ ਨੇ ਕੋਠੇ ਤੇ ਉੱਪਰ, ਤਾਂ ਜਿੰਨੀ ਸੰਗਤ ਰਹਿੰਦੀ ਆ, ਕਰੀਬ 450 500 ਮੈਂਬਰ ਸਾਡਾ, ਉਹਨਾਂ ਨੂੰ ਹੁਣ ਉੱਪਰ ਉੱਥੇ ਪ੍ਰਸ਼ਾਦਾ ਛਕਾਇਆ ਜਾਣਾ ਮੈਂ। ਤੇ ਇਹ ਮਨਜੀਤ ਸਿੰਘ ਜੀ ਦੀ ਡਿਊਟੀ ਅਕਾਲ ਪੁਰਖ waheguru ਨੇ ਧੁਰੋਂ ਹੀ ਲਾ ਕੇ ਭੇਜੀ ਆ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਮੇਰਾ ਅੱਗੇ ਪਿੱਛੇ ਕੋਈ ਨਹੀਂ, ਮੈਨੂੰ ਜੇ ਦਿਖਣ ਲੱਗ ਗਿਆ ਮੈਂ ਆਪਣੀ ਜ਼ਿੰਦਗੀ ਸੇਵਾ ਦੇ ਲੇਖੇ ਲਾ ਦੇਣੀ ਹੈ। ਤੇ ਉਸ ਤੋਂ ਬਾਅਦ ਇਹ ਜਾ ਕੇ ਵੀ ਆਏ ਆ ਤੁਸੀਂ ਇੱਕ ਵਾਰੀ, ਹੈ ਨਾ? ਮਿਲ ਕੇ ਆਏ ਆ ਉੱਥੇ ਜਾ ਕੇ ਸਾਰਿਆਂ ਨੂੰ, ਆਪਣੇ ਸਾਥੀਆਂ ਨੂੰ ਜਿਨ੍ਹਾਂ ਕੋਲ ਰਹਿੰਦੇ ਰਹੇ ਆ।
ਮਾਂ ਮਰ ਗਈ ਸੀ ਉਹਨਾਂ ਦੀ ਵਿਚਾਰੀ ਦੀ।
ਤੇ ਹੁਣ ਫਿਰ ਮੁੜ ਆਏ ਸੀ ਸਾਡੇ ਕੋਲੇ। ਹੁਣ ਇਹ ਸਾਡੇ ਕੋਲ ਇੱਥੇ ਦਿਨ ਰਾਤ ਸੇਵਾਵਾਂ ਨਿਭਾ ਰਹੇ ਨੇ। ਤੇ ਨਾਲ ਇਹਨਾਂ ਦੇ ਜਿਹੜੇ ਸਾਥੀ ਨੇ, ਇਹ ਵੀ ਆਪਣੀ ਜ਼ਿੰਦਗੀ 'ਚ ਬੜੀਆਂ ਦੁੱਖ ਤਕਲੀਫਾਂ ਦੇਖ ਕੇ ਆਏ ਨੇ। ਇਹ ਹਰਬੰਸ ਸਿੰਘ ਆ ਵੀਰਾ, ਭੰਮੀਪੁਰਾ ਪਿੰਡ ਆ ਵੀਰਾ, ਘਰੇ ਸੰਗਲ ਨਾਲ ਬੰਨਿਆ ਹੋਇਆ ਸੀਗਾ। ਤੇ ਇਦਾਂ ਹੀ ਬਾਪੂ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਮ ਆ?
ਹਰਚੰਦ ਸਿੰਘ।
ਹਰਚੰਦ ਸਿੰਘ, ਮੈਂ ਨਾਮ ਭੁੱਲ ਗਿਆ ਸੀ ਇਹਨਾਂ ਦਾ। ਇਹ ਵੀ ਸਾਡੇ ਕੋਲ ਜਦੋਂ ਆਏ ਸੀ ਹਾਲਤ ਬਹੁਤ ਮਾੜੀ ਸੀ, ਅੱਜ ਗੁਰੂ ਦੀ ਕਿਰਪਾ ਨਾਲ ਠੀਕ ਵੀ ਆ ਤੇ ਅੱਜ ਸੇਵਾ ਵੀ ਕਰਵਾਉਂਦੇ ਨੇ। ਤੇ ਮਨਜੀਤ ਸਿੰਘ ਬਾਪੂ ਜੀ ਵਾਸਤੇ ਅਰਦਾਸ ਕਰਿਓ। ਤੁਸੀਂ ਦੇਖੋ ਬਾਪੂ ਮਨਜੀਤ ਸਿੰਘ ਜੀ ਕਿਵੇਂ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ, ਕਿਵੇਂ ਇਹ ਸਾਰਾ ਦਿਨ ਹੁਣ ਜਿਵੇਂ ਪ੍ਰਸ਼ਾਦਾ ਛਕਾਉਣਾ, ਪ੍ਰਸ਼ਾਦਾ ਛਕਾ ਕੇ ਉਸ ਤੋਂ ਬਾਅਦ ਇਹਨਾਂ ਨੇ ਚਾਹ ਪਾਣੀ ਦਾ ਲੰਗਰ ਚੱਲ ਪੈਣਾ, ਸੱਚ ਫਰੂਟਾਂ ਦਾ ਲੰਗਰ ਚੱਲ ਪੈਣਾ ਜੀ। 1:30 1:45 ਵਜੇ ਫਰੂਟ ਛਕਾਣੇ ਆ, ਲੈ ਕੇ ਜਾਣੇ ਆ ਉੱਪਰ। ਫਿਰ 3 3:30 ਵਜੇ ਚਾਹ ਦਾ ਲੰਗਰ ਚੱਲਣਾ, ਫਿਰ ਚਾਹ ਲੈ ਕੇ ਜਾਣੀ ਆ। ਫਿਰ ਸ਼ਾਮ ਨੂੰ 7 ਵਜੇ, 6:30, 6:45 ਵਜੇ ਪ੍ਰਸ਼ਾਦਾ ਚੱਲ ਪੈਣਾ। ਯਾਨੀ ਕਿ ਇਹਨਾਂ ਨੇ ਸਾਰਾ ਦਿਨ ਡਿਊਟੀ ਚਾਰ ਬੰਦਿਆਂ ਦੀ ਇਸੇ ਚੀਜ਼ ਤੇ ਲੱਗੀ ਹੋਈ ਆ ਵੀ ਰਸੋਈ ਤੋਂ ਪ੍ਰਸ਼ਾਦਾ ਉੱਥੇ ਉੱਥੇ ਤੱਕ ਪਹੁੰਚਾਉਣਾ ਜਿੱਥੇ ਜਿੱਥੇ ਤੱਕ ਸੰਗਤ ਬੈਠੀ ਆ। ਤੇ ਇਹਨਾਂ ਨੇ ਬਸ ਉੱਥੋਂ ਰੇਹੜੀਆਂ ਦੇ ਵਿੱਚ ਪਾ ਕੇ ਲਿਆ ਕੇ ਪ੍ਰਸ਼ਾਦਾ, ਦਾਲ, ਸਬਜ਼ੀ, ਰਾਇਤਾ, ਸਲਾਦ ਜੋ ਵੀ ਬਣਿਆ ਹੋਇਆ, ਤੇ ਉਹ ਉਹਨਾਂ ਨੇ ਮਰੀਜ਼ਾਂ ਤੱਕ ਪਹੁੰਚਦਾ ਕਰਨਾ ਵਾ। ਤੇ ਸਾਡੇ ਇਹਨਾਂ ਸੇਵਾਦਾਰਾਂ ਵਾਸਤੇ ਕਰਿਓ ਅਰਦਾਸ ਵੀ ਇਹ ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ ਤੇ ਇਹ ਇਸੇ ਤਰ੍ਹਾਂ ਹੀ ਸੇਵਾ ਨਿਭਾਉਂਦੇ ਰਹਿਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।